ਕਾਂਗਰਸ ਪਾਰਟੀ ਦੀ ਸਰਕਾਰ ਨੇ ਪਹਿਲਾਂ ਵੀ ਕੰਮ ਕੀਤਾ ਸੀ, ਹੁਣ ਵੀ ਕੰਮ ਕਰ ਰਹੇ, ਕੰਮ ਕਰਕੇ ਦਿਖਾਇਆ। ਸੁਖਬੀਰ ਬਾਦਲ ਹੋਣੀ 10 ਸਾਲ ਪਹਿਲਾਂ ਵੀ ਟਾਰਾਂ ਮਾਰੀ ਗਏ ਨੇ, ਜਦ ਕੱਖ ਨਹੀਂ ਕੀਤਾ, ਤੇ ਹੁਣ ਤਾਂ ਕਿਸੇ ਲੈਵਲ ਤੇ ਹੈ ਹੀ ਨਹੀਂ, ਉਹ ਵਿਚਾਰੇ ਕੀ ਕਰਨ। ਕਾਂਗਰਸ ਦੀ ਪਾਰਟੀ ਦੀ ਸਰਕਾਰ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ charanjit singh channi ਤੇ ਉਹਨਾਂ ਦੀ ਕੈਬਨਿਟ ਨੇ ਫੈਸਲਾ ਲਿਆ, ਬਹੁਤ ਵੱਡਾ ਫੈਸਲਾ, ਦੀਵਾਲੀ ਦਾ ਤੋਹਫਾ ਦਿੱਤਾ। ਜਿਹੜੀਆਂ ਪਿਛਲੀਆਂ ਸਰਕਾਰਾਂ ਅਕਾਲੀ ਦਲ ਬੀਜੇਪੀ ਦੀਆਂ ਕਦੇ ਦੇ ਨਹੀਂ ਸਕੀਆਂ ਸੀ, ਭਲਾ ਨਹੀਂ ਸੀ ਕਰ ਸਕੀਆਂ। ਅੱਜ 3 ਰੁਪਏ ਬਿਜਲੀ ਦਾ ਰੇਟ ਕਰਕੇ ਆਮ ਆਦਮੀ ਦਾ ਦਿਲ ਜਿੱਤਿਆ ਚੰਨੀ ਸਾਹਿਬ ਦੀ ਸਰਕਾਰ ਨੇ ਔਰ ਲੋਕਾਂ ਨੂੰ ਰਾਹਤ ਮਿਲੀ ਹੈ। ਔਰ ਜਿਹੜੀ ਤਨਖਾਹਾਂ ਨੇ ਸਰਕਾਰੀ ਨੌਕਰੀਆਂ ਦੀਆਂ, ਡੀਏ ਦੀ ਕਿਸ਼ਤ ਹੈ, ਡੀਏ ਦਾ 11% ਵਧਾ ਕੇ ਬੜਾ ਲਟਕਦਾ ਮਾਮਲਾ ਸੀ, ਹੱਲ ਕੀਤਾ। ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਔਰ ਮੈਨੂੰ ਲੱਗਦਾ ਕਿ ਵਿਰੋਧੀਆਂ ਪਾਰਟੀਆਂ ਨੂੰ ਨੀਂਦ ਨਹੀਂ ਆਉਣੀ ਅੱਜ, ਜਿਹੜੇ ਗੱਲਾਂ ਕਰਦੇ ਨੇ ਕੰਮ ਨਹੀਂ ਕਰਦੇ। ਕਾਂਗਰਸ ਪਾਰਟੀ ਦੀ ਸਰਕਾਰ ਨੇ ਪਹਿਲਾਂ ਵੀ ਕੰਮ ਕੀਤਾ ਸੀ, ਹੁਣ ਵੀ ਕੰਮ ਕਰ ਰਹੇ, ਕੰਮ ਕਰਕੇ ਦਿਖਾਇਆ।
ਸੁਖਬੀਰ ਬਾਦਲ ਤਾਂ ਕਹੇ ਸਸਤੀ ਦੇਵਾਂਗੇ, ਕਾਂਗਰਸ ਨੇ ਪਹਿਲੀ ਕਰਤਾ, ਕਿਸ ਤਰ੍ਹਾਂ ਦੇਖਦੇ ਹੋ?
ਸੁਖਬੀਰ ਬਾਦਲ ਹੋਣੀ 10 ਸਾਲ ਪਹਿਲਾਂ ਵੀ ਟਾਰਾਂ ਮਾਰੀ ਗਏ ਨੇ, ਜਦ ਕੱਖ ਨਹੀਂ ਕੀਤਾ, ਤੇ ਹੁਣ ਤਾਂ ਕਿਸੇ ਲੈਵਲ ਤੇ ਹੈ ਹੀ ਨਹੀਂ, ਉਹ ਵਿਚਾਰੇ ਕੀ ਕਰਨਗੇ।
ਕੇਜਰੀਵਾਲ ਵੀ ਬੜੇ ਦਾਅਵੇ ਕਰਦੇ ਸੀ ਬਿਜਲੀ ਛੇ।
ਕੇਜਰੀਵਾਲ ਤਾਂ ਪਾਣੀਆਂ ਦੇ ਵੀ ਦਾਅਵੇ ਕਰਦਾ ਸੀ, ਇੱਥੇ ਕਹਿੰਦਾ ਸੀ ਇਹ ਪਾਣੀ ਪੰਜਾਬ ਸੇ ਇੱਕ ਬੂੰਦ ਵੀ ਬਾਹਰ ਨਹੀਂ ਜਾਏਗੀ। ਹਰਿਆਣੇ ਜਾ ਕੇ ਕਹਿੰਦਾ ਇਹ ਪਾਣੀ ਪੰਜਾਬ ਕਾ ਵੀ ਹੈ, ਹਰਿਆਣੇ ਕਾ ਵੀ ਹੈ, ਦਿੱਲੀ ਕਾ ਵੀ ਹੈ। ਇਹ ਉਹਨਾਂ ਦਾ ਕੋਈ ਹੈ ਨਹੀਂ ਕੋਈ ਗੱਲ।
ਜਿਵੇਂ ਇੰਡਸਟਰੀ ਹੈ ਸਾਰੀ ਬਾਹਰ ਚਲੀ ਗਈ, ਇਹਦੇ ਨਾਲ ਫਰਕ ਪਏਗਾ? ਦੁਬਾਰੇ ਇੰਡਸਟਰੀ ਆਉਣ ਨਾਲ ਰੁਜ਼ਗਾਰ ਵੀ ਇੱਥੇ ਪੈਦਾ ਹੋਊਗਾ ਜੀ।
ਦੇਖੋ, ਇੰਡਸਟਰੀ ਤਾਂ ਲੱਗਣੀ ਚਾਹੀਦੀ ਹੈ, ਇੰਡਸਟਰੀ ਨਾਲ ਦੇਸ਼ ਤਰੱਕੀ ਕਰਦਾ ਹੈ। ਜਿੱਥੇ ਇੰਡਸਟਰੀ ਆ, ਜਿਹੜਾ ਟੈਕਸ ਮਿਲਣਾ ਸਾਰਾ ਤੇ ਇੰਡਸਟਰੀ ਨੇ ਦੇਣਾ, ਕਾਰੋਬਾਰ ਲੱਗਣਗੇ, ਸਾਡੇ ਬੱਚੇ ਕੰਮ ਲੱਗਣਗੇ, ਇਹ ਬਹੁਤ ਵੱਡੀ ਗੱਲ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਸਾਰੇ ਜਿਹੜਾ ਇੱਕ ਆਮ ਪਬਲਿਕ ਹੈ, ਜਿਹਦਾ ਕਿ ਬਿਜਲੀ ਦਾ ਬਿੱਲ ਕਿਸੇ ਦਾ 5000, ਕਿਸੇ ਦਾ 2000, ਕਿਸੇ ਦਾ 10,000 ਦਾ, ਉਹ ਹੈ, ਜੇ ਇਹਨੂੰ ਤੁਸੀਂ ਜੋ ਸਾਡਾ ਅੱਜ ਫੈਸਲਾ ਪੰਜਾਬ ਸਰਕਾਰ ਮੁੱਖ ਮੰਤਰੀ ਚੰਨੀ ਜੀ ਨੇ ਕੀਤਾ, ਉਹਦੇ ਨਾਲ ਉਹ ਜਿਹੜਾ ਹੈਗਾ ਬਿਜਲੀ ਦਾ ਬਿੱਲ ਇੱਕ ਨਾ ਬਰਾਬਰ ਹੀ ਰਹਿ ਜਾਣਾ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ ਅਤੇ ਪੰਜਾਬ ਵਾਸੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ। ਸੋ ਇਹਦੇ ਨਾਲ ਕਈ ਜਿਹੜੀਆਂ ਵਿਰੋਧੀ ਪਾਰਟੀਆਂ ਸੀ, ਉਹ ਕਹਿੰਦੀਆਂ ਸੀ ਅਸੀਂ ਕਰਾਂਗੇ, ਅਸੀਂ ਕਰਕੇ ਦਿਖਾਇਆ।
ਤੁਹਾਨੂੰ ਲੱਗਦਾ ਵੀ ਆਪ ਪਾਰਟੀ, ਅਕਾਲੀ ਦਲ ਹੁਣ ਸੋਚਣ ਲਈ ਮਜਬੂਰ ਹੋਣਗੇ ਵੀ ਹੁਣ ਕਿਹੜਾ ਦੌ ਖੇਡੇ, ਹੁਣ ਪਹਿਲੀ ਤਾਂ ਖੇਡ ਦਿੱਤਾ ਕਾਂਗਰਸ ਨੇ।
ਬਿਲਕੁਲ ਜੀ, ਉਹ ਕਦੇ ਕਹਿੰਦੇ ਸੀ ਅਸੀਂ ਦਲਿਤ ਉਹ ਬਣਾਵਾਂਗੇ, ਕਦੇ ਕੁਛ ਕਹਿੰਦੇ ਸੀ, ਕਦੇ ਕਹਿੰਦੇ ਸੀ ਅਸੀਂ ਇਸ ਤਰ੍ਹਾਂ ਕਰਾਂਗੇ, ਆਹ ਬਿਜਲੀ ਦਾ ਆਹ ਕਰਾਂਗੇ। ਸਾਡੀ ਸਰਕਾਰ ਨੇ ਤਾਂ ਸਾਰਾ ਕੁਛ ਕਰਕੇ ਦਿਖਾਤਾ ਤੁਹਾਡੇ ਸਾਹਮਣੇ ਵੀ ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ ਹੈਗਾ, ਹੋਰ ਲੱਭਦੇ ਰਹਿਣਗੇ ਕੀ ਕਰਨਾ ਉਹਨਾਂ ਨੇ।
ਤੋਹਫਾ ਦਿੱਤਾ ਗਿਆ।
ਦੇਖੋ ਜੀ, ਸਾਡੀ ਚੰਨੀ ਸਰਕਾਰ ਨੇ ਅੱਜ ਜਿਹੜੀਆਂ ਮੰਗਾਂ ਮੰਨੀਆਂ ਮੁਲਾਜ਼ਮਾਂ ਦੀਆਂ, ਬਿਜਲੀ ਸਸਤੀ ਕੀਤੀ ਹੈ। ਤੁਸੀਂ ਖੁਸ਼ੀ ਦੀ ਲਹਿਰ ਦੇਖੋ, ਸਾਡੇ ਸਰਦਾਰ ਸਾਧੂ ਸਿੰਘ ਜੀ ਨੇ, ਸਾਡੇ ਵਰਕਰ ਸਾਰੇ ਸੁਣਦੇ ਸਾਰ ਕੋਠੀ 'ਚ ਇਕੱਠੇ ਹੋ ਗਏ ਵੀ ਦੁਬਾਰਾ ਇਹ ਸਰਕਾਰ ਸਾਡੀ ਕਾਂਗਰਸ ਦੀ ਆ ਰਹੀ ਹੈ। ਸਾਡੇ ਸ਼ਹਿਰ 'ਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਕਹਿੰਦੀਆਂ ਵੀ ਜੇ ਸਾਡੀ ਸਰਕਾਰ ਬਣੂ ਅਸੀਂ ਕਰਾਂਗੇ, ਜੇ ਤਾਂ ਵੇਹੀ ਨਹੀਂ ਜਾਂਦੀ, ਕਿਉਂਕਿ ਜੇ ਕਰਨਗੇ ਤਾਂ ਹੋਊਗਾ। ਸਾਡੀ ਸਰਕਾਰ ਨੇ ਤਾਂ ਕਰ ਹੀ ਦਿੱਤਾ। ਤੁਸੀਂ ਖੁਸ਼ੀ ਦੀ ਲਹਿਰ ਦੇਖੋ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਪਾਰਟੀ ਦੀ ਸਰਕਾਰ ਦੁਬਾਰਾ 2022 ਚ ਬਣਨ ਜਾ ਰਹੀ ਹੈ। ਸਾਡੇ ਸਰਦਾਰ ਸਾਧੂ ਸਿੰਘ ਜੀ ਬਹੁਤ ਭਾਰੀ ਵੋਟਾਂ ਤੇ ਜਿੱਤਣਗੇ। ਇਹ ਸਾਰੀ ਨਿਸ਼ਾਨੀ ਜਿਹੜੀ ਗਰੀਬਾਂ ਨੂੰ ਰਾਹਤ ਮੁਲਾਜ਼ਮਾਂ ਦਾ ਕਰਤਾ ਹੈ, ਉਹਦੇ ਨਾਲ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ।